ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ 4755 ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਪਹਿਲਾਂ ਤੇ ਮੈਂ ਅੱਜ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਦਿੱਲੀ ਦੇ ਬਹੁਤ ਹੀ ਪਤਵੰਤੇ ਸਿੱਖਾਂ ਦੀ ਜਿਹੜੀ ਬੈਠਕ ਹੋਈ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਦੀ ਅਗਵਾਈ 'ਚ, ਉਹਦੇ ਵਾਸਤੇ ਧੰਨਵਾਦ ਕਰਦਾ। ਬਹੁਤ ਸਾਰੀਆਂ ਵਿਚਾਰਾਂ ਹੋਈਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ, ਉਹਦੇ 'ਚ ਅਸੀਂ ਕੀ ਕਰ ਸਕਦੇ, ਉਹਦੇ ਤੇ ਵਿਚਾਰਾਂ ਹੋਈਆਂ। ਦਿੱਲੀ ਸਰਕਾਰ ਯਕੀਨੀ ਤੌਰ ਤੇ ਇਸ ਦਿਨ ਨੂੰ ਐਤਕੀ ਮਨਾਊਗੀ। ਪਹਿਲੀ ਵਾਰ ਹਿਸਟੋਰੀਕਲ ਤੌਰ ਤੇ ਦਿੱਲੀ ਸਰਕਾਰ ਮਨਾਊਗੀ। ਕੇਂਦਰ ਸਰਕਾਰ ਵੱਲੋਂ ਅੱਗੇ ਵੀ ਐਸੇ ਪ੍ਰੋਗਰਾਮ ਕੀਤੇ ਗਏ ਨੇ, ਉਹ ਤੇ ਕਰਨਗੇ ਕਰਨਗੇ, ਲੇਕਿਨ ਦਿੱਲੀ ਸਰਕਾਰ ਦੀ ਸ਼ਮੂਲੀਅਤ ਇਸ ਦੇ ਅੰਦਰ ਵੱਡੇ ਸਤਰ ਤੇ ਹੋਵੇ, ਇਹ ਮੈਂ ਮੰਤਰੀ ਹੋਣ ਦੇ ਨਾਤੇ ਯਕੀਨੀ ਬਣਾ ਰਿਹਾ। ਅਸੀਂ ਕੁਝ ਪਲਾਨ ਕੀਤੇ ਨੇ ਜਿਹੜੇ ਅਸੀਂ ਆਉਣ ਵਾਲੇ ਦਿਨਾਂ ਦੇ ਅੰਦਰ ਦੱਸਾਂਗੇ। ਸਾਡੀ ਕੋਸ਼ਿਸ਼ ਇਹ ਆ ਕਿ ਦਿੱਲੀ ਦੇ ਪੰਜਾਬ ਤੋਂ ਬਾਹਰ ਅਗਰ ਸਿੱਖਾਂ ਦਾ ਕਿਤੇ ਵੱਡਾ ਬੋਲਬਾਲਾ ਹੈ ਤਾਂ ਦਿੱਲੀ 'ਚ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੁਝ ਵੀ ਇੱਥੇ ਸਟੈਬਲਿਸ਼ ਹੁੰਦਾ, ਉਹਦਾ ਕੋਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਾਂ ਲਾਹਾ ਨਹੀਂ ਮਿਲਣਾ, ਉਹ ਤੇ ਸਾਨੂੰ ਹੀ ਆ। ਉਹਦਾ ਲਾਹਾ ਕੀ ਆ ਸਾਨੂੰ? ਕਿ ਅਸੀਂ ਇਹ ਸੰਦੇਸ਼ ਦੇਣ 'ਚ ਕਾਮਯਾਬ ਹੁੰਦੇ ਆ ਕਿ ਇਸ ਦਿੱਲੀ ਅੰਦਰ ਸਾਡਾ ਰੁਤਬਾ ਹੈ, ਦਿੱਲੀ 'ਚ ਸਿੱਖਾਂ ਦੀ ਗੱਲ ਆ ਔਰ ਦਿੱਲੀ ਦੇ ਸਿੱਖਾਂ ਦੇ ਹੋਣ ਕਰਕੇ ਅਸੀਂ ਇਸ ਚੀਜ਼ ਨੂੰ ਜਿਹੜਾ ਬਣਾਉਣ 'ਚ ਜਾਂ ਇਸ ਚੀਜ਼ ਨੂੰ ਇਸਟੈਬਲਿਸ਼ ਕਰਨ ਅੰਦਰ ਸਿੱਖਾਂ ਦਾ, ਦਿੱਲੀ ਦੇ ਸਿੱਖਾਂ ਦਾ ਰੋਲ ਆ। ਸੋ ਦਿੱਲੀ ਦੇ ਸਿੱਖ ਹਮੇਸ਼ਾ ਤੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਹੋਣ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਵੱਡੇ ਦਿਨਾਂ ਨੂੰ ਦਿੱਲੀ 'ਚ ਮਨਾਉਂਦੇ ਰਹੇ ਨੇ ਔਰ ਅਸੀਂ ਇਸ ਸਾਲ ਵੀ ਇਸ ਨੂੰ ਸ਼ਹੀਦੀ ਪੁਰਬ ਨੂੰ ਦੇਸ਼ ਔਰ ਦੁਨੀਆ ਅੰਦਰ ਇੱਕ ਸੰਦੇਸ਼ ਦੇਣ ਵਾਸਤੇ ਬਣਾ ਸਕੀਏ, ਇਹਦੀ ਅਸੀਂ ਕੋਸ਼ਿਸ਼ ਕਰਦੇ ਹਾਂ।
World Punjabi Organisation ਦੇ ਇੰਟਰਨੈਸ਼ਨਲ ਪ੍ਰਧਾਨ ਪਦਮ ਸ਼੍ਰੀ ਸ਼੍ਰੀ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਹੋਰਾਂ ਨੇ ਪੂਰੇ ਆਪਣੀ ਟੀਮ ਦੇ ਨਾਲ ਇੱਥੇ ਬੈਠ ਕੇ ਜਿਹੜਾ ਫੈਸਿਲਿਟੇਸ਼ਨ ਪ੍ਰੋਗਰਾਮ ਕੀਤਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੀਂ ਚੁਣੀ ਹੋਈ ਟੀਮ ਦਾ, ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉਹਨਾਂ ਨੇ ਬੜੇ ਅੱਛੇ ਇੱਥੇ ਵਿਚਾਰਾਂ ਹੋਈਆਂ ਆਪਸ ਦੇ ਵਿੱਚ, ਕਿਉਂਕਿ ਇਹ ਸੰਸਥਾ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਕ ਪੰਥ ਦਾ ਦਰਦ ਰੱਖਦੇ ਨੇ, ਕਿਉਂਕਿ ਸਾਹਨੀ ਸਾਹਿਬ ਆਪ ਹਮੇਸ਼ਾ ਇਸ ਕੰਮ ਦੇ ਲਈ ਅੱਗੇ ਤਤਪਰ ਰਹਿੰਦੇ ਨੇ ਔਰ ਇਹਨਾਂ ਨੇ ਹਮੇਸ਼ਾ ਸਿੱਖਾਂ ਦੇ ਦਰਦ ਦਾ ਜਿਹੜਾ ਹੈ ਧਿਆਨ ਰੱਖਿਆ। ਔਰ ਇਹ ਜਿਹੜੀ ਅੱਜ ਚੈਲੰਜਸ ਸਾਡੇ ਆ ਰਹੇ ਨੇ, ਭਾਵੇਂ ਸਕੂਲਾਂ ਦੇ ਹੋਣ, ਭਾਵੇਂ ਹਸਪੀਟਲਸ ਤੋਂ ਹੋਣ, ਭਾਵੇਂ ਧਰਮ ਪ੍ਰਚਾਰ ਦੇ ਕੰਮ ਕਰਨ ਦੇ ਵਕਤ, ਉਹ ਸਾਰਿਆਂ ਦੇ ਉੱਤੇ ਇੱਥੇ ਵਿਚਾਰ ਵਿਮਰਸ਼ ਹੋਈਆਂ ਸਾਰਿਆਂ ਦਾ, ਔਰ ਬੜੇ ਅੱਛੇ ਅੱਛੇ ਸੁਝਾਅ ਇੱਕ ਦੂਜੇ ਨੇ ਦਿੱਤੇ ਨੇ ਕਿ ਅਸੀਂ ਹੋਰ ਕਿਸ ਤਰੀਕੇ ਦੇ ਨਾਲ ਆਪਣੇ ਸਕੂਲਾਂ ਨੂੰ ਬਚਾ ਸਕਦੇ ਹਾਂ, ਆਪਣੇ ਸਕੂਲਾਂ ਦੀ ਗਲੋਰੀ ਵਾਪਸ ਲੈ ਕੇ ਆ ਸਕਦੇ ਹਾਂ। ਔਰ ਨਾਲ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਸ਼ਤਾਬਦੀ ਆ ਰਹੀ ਹੈ, ਉਹ ਸ਼ਹੀਦੀ ਸ਼ਤਾਬਦੀ ਨੂੰ ਕਿਸ ਪੱਧਰ ਤੇ ਮਨਾਇਆ ਜਾਏ, ਉਹਦੇ ਲਈ ਕੀ ਕੀ ਸਾਨੂੰ ਆਪ ਕਰਨਾ ਚਾਹੀਦਾ, ਕੀ ਕੀ ਚੀਜ਼ਾਂ ਜਿਹੜੀਆਂ ਸਰਕਾਰਾਂ ਤਤਪਰ ਨੇ ਕਰਨ ਵਾਸਤੇ ਉਹਨਾਂ ਕੋਲੋਂ ਲੈਣੀਆਂ ਚਾਹੀਦੀਆਂ, ਤਾਂ ਕਿ ਸਾਡੀ ਕਮਿਊਨਿਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਫਾਇਦਾ ਮਿਲ ਸਕੇ, ਉਹਦਾ ਲਾਭ ਮਿਲ ਸਕੇ। ਇਹ ਸਾਰੇ ਵਿਚਾਰ ਜਿਹੜੇ ਇੱਥੇ ਹੋਏ ਨੇ। ਸੋ ਅੱਜ ਦੀ ਇਹ ਬੜੀ Meeting ਜਿਹੜੀ ਹੈ ਬੜੀ ਫਰੂਟਫੁਲ ਰਹੀ ਔਰ ਮੈਨੂੰ ਲੱਗਦਾ ਕਿ ਇਹਦੇ ਜਿਹੜੇ ਸਿੱਟੇ ਨੇ ਉਹ ਬਹੁਤ ਅੱਛੇ ਨਿਕਲ ਕੇ ਆਉਣਗੇ, ਕਿਉਂਕਿ ਅਸੀਂ ਵੀ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਵੱਲੋਂ ਇਹਨਾਂ ਨੂੰ ਇਖਤਿਆਰ ਦਿੱਤਾ ਹੈ, ਇਹਨਾਂ ਨੂੰ ਕਿਹਾ ਕਿ ਕੋਈ ਵੀ ਤੁਸੀਂ ਰੋਡ ਮੈਪ ਬਣਾ ਕੇ ਲਿਆਓ ਇਸ ਸਕੂਲਾਂ ਨੂੰ ਬਚਾਉਣ ਵਾਸਤੇ। ਜੋ ਵੀ ਤੁਸੀਂ ਦਿੱਲੀ ਦੇ ਮੌਜੂਦ ਸਿੱਖਾਂ ਨੂੰ ਲੈ ਕੇ, ਇੰਟੈਲੈਕਚੁਅਲਸ ਨੂੰ ਲੈ ਕੇ ਬਣਾਓਗੇ, ਅਸੀਂ ਤੁਹਾਡੇ ਨਾਲ ਪੂਰੇ ਸਹਿਮਤ ਹੋ ਕੇ ਪੂਰੇ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਨਾਲ ਖੜੇ ਹੋਵਾਂਗੇ। ਔਰ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਉਸ ਗਲੋਰੀ ਨੂੰ ਵਾਪਸ ਲੈ ਕੇ ਆਈਏ। ਔਰ ਜਿਹੜੇ ਲੋਕ ਇਹਦਾ ਭੰਡੀ ਪ੍ਰਚਾਰ ਕਰਦੇ ਨੇ, ਜਿਹੜੇ ਨੈਗੇਟਿਵਿਟੀ ਫੈਲਾਉਂਦੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਬੇਨਤੀ ਕਰਦਾ ਕਿ ਬਸ ਕਰੋ ਹੁਣ ਇਹ ਕੰਮ ਕਰਨੇ, ਆਪਾਂ ਸਕੂਲਾਂ ਨੂੰ ਮਿਲ ਕੇ ਸਾਰੇ ਵਧੀਆ ਤਰੀਕੇ ਨਾਲ ਚਲਾ ਸਕੀਏ।
ਸਾਡਾ World Punjabi Organisation ਨਾਲ ਕਈ ਮੁੱਦੇ ਇੱਥੇ ਡਿਸਕਸ ਕੀਤੇ ਗਏ। ਸਭ ਤੋਂ ਪਹਿਲਾ ਮੁੱਦਾ ਸੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਗੁਰਪੁਰਬ, ਉਹਦੇ 'ਚ ਸਹਿਜ ਪਾਠਾਂ ਦੀ ਜੋ ਲੜੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਾਲ ਮਿਲ ਕੇ ਅਸੀਂ ਸ਼ੁਰੂ ਕੀਤੀ ਹੈ ਔਰ ਉੱਪਲ ਸਾਹਿਬ ਦੇ ਸਹਿਯੋਗ ਨਾਲ ਆਸਟ੍ਰੇਲੀਆ ਤੋਂ, ਉਹਦੇ 2000 ਤੋਂ ਵੀ ਵੱਧ ਸਹਿਜ ਪਾਠ ਹੁਣ ਚੱਲ ਰਹੇ ਨੇ ਦਿੱਲੀ 'ਚ। ਪਰ ਟੀਚਾ ਹੈ ਕਿ ਘੱਟੋ ਘੱਟ ਜਿਹੜਾ 3500, ਕਿਉਂਕਿ 350 ਸਾਲ ਹੈ, 350 ਜਿਹੜੇ 3500 ਪਾਠ ਹੋਣ, ਉਹਨਾਂ ਦਾ ਜਿਹੜਾ ਭੋਗ ਹੈ ਉਹ ਸਾਰਿਆਂ ਦਾ ਸਮੂਹ ਭੋਗ ਸਮਾਪਤੀ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ 25 ਨਵੰਬਰ ਨੂੰ ਹੋਏਗੀ। ਉਸ ਤੋਂ ਬਾਅਦ 3 ਦਿਨਾਂ ਦਾ ਪ੍ਰੋਗਰਾਮ ਲਾਲ ਕਿਲੇ 'ਚ ਹੋਏਗਾ। ਨਾਲ ਹੀ ਬਹੁਤ ਵਿਚਾਰਾਂ ਕੀਤੀਆਂ ਗਈਆਂ ਕਿ ਦਿੱਲੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਇੰਟਰਫੇਥ ਸੈਂਟਰ ਬਣਨਾ ਚਾਹੀਦਾ ਹੈ। ਉਹਦੇ ਲਈ ਦਿੱਲੀ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜਗ੍ਹਾ ਅਲਾਟ ਕਰੇ ਜਾਂ ਭਾਰਤ ਸਰਕਾਰ DDA ਦਾ ਕਰੇ, ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ World Punjabi Organisation ਮਿਲ ਕੇ ਉੱਥੇ ਇੱਕ ਵਿਸ਼ਾਲ ਜਿਹੜਾ ਹੈ ਇੰਟਰਫੇਥ ਸੈਂਟਰ ਅਸੀਂ ਬਣਾਉਣਾ ਚਾਹੁੰਦੇ ਹਾਂ। ਔਰ ਹੋਰ ਮੁੱਦਿਆਂ ਤੇ ਵੀ ਗੱਲ ਹੋਈ ਹੈ। ਬਾਲਾ ਸਾਹਿਬ ਹਸਪੀਟਲ ਨੂੰ ਕਿਸ ਤਰ੍ਹਾਂ ਸੁਚਾਰੂ ਰੂਪ ਵਿੱਚ ਸਾਰੇ ਜਿਹੜਾ ਹੈ ਪਬਲਿਕ ਓਪੀਨੀਅਨ ਬਣਾ ਕੇ, ਔਰ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਜੋ ਸਭ ਦਾ ਵਿਚਾਰ ਸੀ। ਸਕੂਲਾਂ ਦਾ ਵੀ, ਜੋ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸਾਡੇ ਇੱਕ ਟਾਈਮ ਬਹੁਤ ਸ਼ਾਨ ਸੀ, ਉਹ ਕਿਸੇ ਨਾ ਕਿਸੇ ਫਾਈਨੈਂਸ਼ੀਅਲ ਸੰਕਟ ਚੋਂ ਗੁਜ਼ਰ ਰਹੇ ਨੇ, ਪਰ ਦਿੱਲੀ ਕਮੇਟੀ ਵੱਲੋਂ ਇਹ ਸਾਫ਼ ਤੌਰ ਤੇ ਦੱਸਿਆ ਗਿਆ ਕਿ ਜਿਹੜੀਆਂ ਕੰਕਰੈਂਟ ਸੈਲਰੀਜ਼ ਨੇ ਉਹ ਪੇ ਕਰ ਰਹੇ ਆ ਔਰ ਜਿਹੜੀਆਂ ਪੁਰਾਣੇ ਏਰੀਅਰਸ ਨੇ ਉਹ 2018 ਤੱਕ ਪੇ ਕੀਤੇ ਹੈ। ਉਹ ਵੀ ਵਿਚਾਰ ਵਟਾਂਦਰਾ ਹੋਇਆ ਕਿ ਬਈ ਇੱਕ ਇੱਕ ਮੁਅੱਜ਼ਜ਼ ਦਿੱਲੀ ਦੇ ਸ਼ਖਸ ਨੂੰ ਜਾਂ ਇੰਡਸਟਰੀਲਿਸਟ ਨੂੰ ਇੱਕ ਇੱਕ ਸਕੂਲ ਦਾ ਮੈਂਟਰ ਬਣਾਇਆ ਜਾਏ, nothing to do with chairmanship or whatever, ਤਾਂ ਕਿ ਉਹ ਸਕੂਲ ਸੁਚਾਰੂ ਰੂਪ ਦੇ ਵਿੱਚ ਚੱਲਣ, ਸਾਡੇ ਜਿਹੜੇ ਇੰਸਟੀਚਿਊਸ਼ਨ ਹੈ ਉਹ ਸੁਚਾਰੂ ਰੂਪ ਦੇ ਵਿੱਚ ਚੱਲਣ। ਇਹ ਸਾਰੀਆਂ ਵਿਚਾਰ ਵਟਾਂਦਰਾ ਹੋਈਆਂ। ਤਿੰਨ ਸਬ ਗਰੁੱਪ ਬਣਾਏ ਗਏ ਨੇ, ਇੱਕ ਸ਼ਤਾਬਦੀ ਦਾ, ਇੱਕ ਸਕੂਲਾਂ ਦਾ, ਇੱਕ ਹਸਪਤਾਲ।